ਸਟਾਰਟ ਕਰਨਾ is not easy, ਬਹੁਤ ਡਿਫੀਕਲਟ ਹੁੰਦਾ ਹੈ। ਤੁਸੀਂ ਆਪਣੀ ਜੋਬ ਛੱਡ ਕੇ ਅਤੇ ਇੱਕ ਰੋਡ ਸਾਈਡ ਦੇ ਉੱਤੇ ਕੰਮ ਕਰਨਾ ਹੈ, ਤੁਹਾਡੇ ਉੱਤੇ ਕੋਈ ਛੱਤ ਨਹੀਂ ਹੈਗੀ ਜਾਂ ਕੋਈ ਇੱਦਾਂ ਦਾ, ਹੈ ਨਾ, ਗਰਮੀਆਂ ਦਾ ਮੌਸਮ ਹੈਗਾ, ਕਦੀ ਮੀਂਹ ਪੈ ਜਾਣੇ ਆ, ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ ਡਿਸੀਜ਼ਨ ਲੈਣਾ ਕਿ ਯਾਰ ਤੁਸੀਂ ਆਪਣਾ ਸਟਾਰਟਅਪ, ਬਟ ਇੱਕ ਹਿੰਮਤ। ਬੇਸਿਕਲੀ ਜਿਹੜਾ ਪੰਜਾਬ ਦਾ ਯੂਥ ਹੈਗਾ, ਸਾਰਾ ਬਾਹਰ ਨੂੰ ਮੂਵ ਔਨ ਹੁੰਦਾ ਪਿਆ। ਉਹਦਾ ਰੀਜ਼ਨ ਹੀ ਇਹੀ ਹੈਗਾ ਕਿ ਪੰਜਾਬ ਦੇ ਵਿੱਚ ਗੌਰਮੈਂਟ ਜੋਬਸ ਨਹੀਂ ਹੈਗੀਆਂ ਅਤੇ ਜੇ ਪ੍ਰਾਈਵੇਟ ਜੋਬ ਹੈਗੀਆਂ ਤਾਂ ਉਹ ਵੇਜਿਸ ਪੂਰੀਆਂ ਪੇ ਨਹੀਂ ਕੀਤੀਆਂ ਜਾਂਦੀਆਂ, ਅਤੇ ਉਹਦੀ ਵਜ੍ਹਾ ਨਾਲ ਜਿਹੜਾ ਪੰਜਾਬ ਦਾ ਬੱਚਾ ਹੈਗਾ ਜਾਂ ਉਹ ਮਤਲਬ ਯੂਥ ਹੈਗਾ, ਉਹ ਬਾਹਰ ਨੂੰ ਮੂਵ ਔਨ ਕਰਦਾ ਪਿਆ। ਅਤੇ ਬੇਸਿਕਲੀ ਨੋ ਡਾਊਟ ਮੈਂ ਵੀ ਗੌਰਮੈਂਟ ਜੋਬ ਵਾਸਤੇ ਅਪਲਾਈ ਕੀਤਾ ਸੀ। ਹਾਂ, ਮੈਂ ਦੋ ਤਿੰਨ ਵਾਰੀ ਟਰਾਈ ਕੀਤਾ ਗੌਰਮੈਂਟ ਜੋਬ ਵਾਸਤੇ, ਬਟ ਵੈਕੈਂਸੀ ਜਿਹੜੀ ਆ ਉਹ ਘੱਟ ਹੁੰਦੀ ਆ ਅਤੇ ਜਿਹੜੇ ਲੋਕ ਆ ਮਤਲਬ ਉਹ ਜ਼ਿਆਦਾ ਅਪਲਾਈ ਕਰ ਦਿੰਦੇ ਆ, ਅਤੇ ਉਹਦੀ ਵਜ੍ਹਾ ਨਾਲ ਕੀ ਹੁੰਦਾ ਹੈ ਕਿ ਮਤਲਬ ਤੁਹਾਡਾ ਨੰਬਰ ਨਹੀਂ ਆ ਪਾਉਂਦਾ ਜਾਂ ਤੁਸੀਂ ਕਰੈਕ ਨਹੀਂ ਕਰ ਪਾਉਂਦੇ ਐਗਜ਼ਾਮ, ਕਿਉਂਕਿ ਬਹੁਤ ਜ਼ਿਆਦਾ ਟਫ ਹੋ ਜਾਂਦਾ ਕਰੈਕ ਕਰਨਾ ਐਗਜ਼ਾਮ। ਅਤੇ ਫਿਰ ਮੈਂ ਪ੍ਰਾਈਵੇਟ ਜੋਬ ਵੱਲ ਮੂਵ ਔਨ ਕੀਤਾ ਅਤੇ ਮੈਂ 3 ਸਾਲ ਅਪਰੋਕਸੀਮੇਟਲੀ ਪ੍ਰਾਈਵੇਟ ਜੋਬ ਕੀਤੀ ਆ ਆਟੋਮੋਬਾਈਲ ਲਾਈਨ ਦੇ ਵਿੱਚ, ਅਤੇ ਫਿਰ ਰੀਸੈਂਟਲੀ ਹੁਣ ਛੱਡ ਕੇ ਮੈਂ ਆਪਣਾ ਛੋਟਾ ਜਿਹਾ ਸਟਾਰਟਅਪ ਕੀਤਾ, ਕਿਉਂਕਿ ਪ੍ਰਾਈਵੇਟ ਜੋਬ ਵੀ ਚਲੋ ਜਿਸ ਸੈਗਮੈਂਟ 'ਚ ਮੈਂ ਕਰਦਾ ਪਿਆ ਸੀ ਵਧੀਆ ਜੋਬ ਸੀ, ਬਟ ਆਮ ਤੌਰ 'ਤੇ ਬਹੁਤ ਘੱਟ ਜਿਹੜੀ ਸੈਲਰੀ ਭਰਦੇ ਆ ਪੰਜਾਬ ਦੇ ਵਿੱਚ। AMRITSAR ਦੇ ਵਿੱਚ ਜਿਹੜਾ ਏਰੀਆ ਹੈਗਾ, ਇੱਥੇ ਬਹੁਤ ਸੈਲਰੀ ਘੱਟ ਭਰਦੇ ਆ। ਮਤਲਬ ਤੁਸੀਂ ਗ੍ਰੈਜੂਏਟ ਕਰੋਗੇ ਤਾਂ 9-10 ਹਜ਼ਾਰ ਤੋਂ ਸੈਲਰੀ ਚਾਲੂ ਹੁੰਦੀ ਆ, ਅਤੇ ਉਹਨਾਂ ਬੇਸਿਕਲੀ ਘਰ ਨਹੀਂ ਚੱਲ ਪਾਉਂਦਾ। ਜੇ ਕਿਸੇ ਨੇ ਘਰ ਚਲਾਉਣਾ ਤਾਂ ਉਹ ਉਹਨਾਂ ਘਰ ਨਹੀਂ ਚੱਲ ਪਾਉਂਦਾ। ਅਤੇ ਫਿਰ ਮੈਂ ਮੂਵ ਔਨ ਕੀਤਾ ਅਤੇ ਆਪਣਾ ਛੋਟਾ ਜਿਹਾ ਸਟਾਰਟਅਪ ਸਟਾਰਟ ਕੀਤਾ lassi ਦਾ ਮੈਂ।
ਗਰਮੀਆਂ ਦੇ ਵਿੱਚ lassi ਲੋਕਾਂ ਨੂੰ ਰਾਹਤ ਦਿੰਦੀ ਹੈ। ਸੋ lassi ਬਣਾਉਣ ਦਾ ਤੁਹਾਡਾ ਥਿਊਰੀ ਕੀ ਹੈ? ਕਿਸ ਤਰ੍ਹਾਂ lassi ਬਣਾਉਂਦੇ ਹੋ? ਕਿ lassi ਵੀ ਬੜੇ ਤਰੀਕੇ ਨਾਲ ਬਣਦੀ ਹੈ, ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ?
ਬੇਸਿਕਲੀ ਚਾਟੀ 'ਚ ਮੈਂ lassi ਬਣਾਉਂਦਾ ਭਾਈ। ਆਹ ਚਾਟੀ ਹੈਗੀ ਆ, ਟਰਡੀਸ਼ਨਲ ਤਰੀਕੇ ਨਾਲ lassi ਜਿਹੜੀ ਤਿਆਰ ਕੀਤੀ ਜਾਂਦੀ ਆ, ਅਤੇ ਆਹ ਟਰਡੀਸ਼ਨਲ ਤਰੀਕੇ ਨਾਲ ਇਹਦੇ ਨਾਲ ਚਾਟੀ 'ਚ ਲੋਕ ਇਸ ਲਈ ਤਿਆਰ ਕਰਦੇ ਸੀ lassi, ਜਿਹੜੀ lassi ਦੀ ਤਸੀਰ ਹੈ ਉਹ ਠੰਡੀ ਹੁੰਦੀ ਸੀ। ਇਹਨੂੰ ਜਿੰਨੀ ਦੇਰ ਰਿੜਕਾਂਗੇ ਤਾਂ ਉਹਦੀ ਤਸੀਰ ਠੰਡੀ ਹੋਈ ਜਾਣੀ ਆ। ਅਤੇ ਬੇਸਿਕਲੀ ਇਹੀ ਤਰੀਕਾ ਮੈਂ ਯੂਜ਼ ਕਰਦਾ ਹਾਂ lassi ਬਣਾਉਣ ਵਾਸਤੇ। ਘਰੋਂ ਮੈਂ ਕੁਛ ਬਣਾ ਕੇ ਲਾਉਣਾ, ਫਿਰ ਇੱਥੇ ਵੀ ਬਣਾਉਣੀ ਪੈਂਦੀ ਮੈਨੂੰ।
ਕਿਵੇਂ ਸੋਚਿਆ ਕਿ ਆਖਿਰ ਆਪਣਾ ਸਟਾਰਟਅਪ ਸ਼ੁਰੂ ਕੀਤਾ ਜਾਏ, ਉਸ ਦੇ ਵਿੱਚ ਹੀ ਫਾਇਦਾ ਰਹੇ?
ਦੇਖੋ, ਕੋਈ ਵੀ ਸਟਾਰਟਅਪ ਸਟਾਰਟ ਕਰਨਾ is not easy, ਬਹੁਤ ਡਿਫੀਕਲਟ ਹੁੰਦਾ ਹੈ। ਤੁਸੀਂ ਆਪਣੀ ਜੋਬ ਛੱਡ ਕੇ ਅਤੇ ਇੱਕ ਰੋਡ ਸਾਈਡ ਦੇ ਉੱਤੇ ਕੰਮ ਕਰਨਾ ਹੈ, ਤੁਹਾਡੇ ਉੱਤੇ ਕੋਈ ਛੱਤ ਨਹੀਂ ਹੈਗੀ ਜਾਂ ਕੋਈ ਇੱਦਾਂ ਦਾ, ਹੈ ਨਾ, ਗਰਮੀਆਂ ਦਾ ਮੌਸਮ ਹੈਗਾ, ਕਦੀ ਮੀਂਹ ਪੈ ਜਾਣੇ ਆ, ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ ਡਿਸੀਜ਼ਨ ਲੈਣਾ ਕਿ ਯਾਰ ਤੁਸੀਂ ਆਪਣਾ ਸਟਾਰਟਅਪ, ਬਟ ਇੱਕ ਹਿੰਮਤ ਚਾਹੀਦੀ ਆ। ਮੈਂ ਕਹਿੰਦਾ ਕਿ ਜਿੰਨੇ ਵੀ ਬੰਦੇ ਜੋਬ ਕਰਦੇ ਪਏ ਆ, ਉਹਨਾਂ ਦੇ ਮਨ ਦੇ ਵਿੱਚ ਹੁੰਦਾ ਕਿ ਯਾਰ ਮੈਂ ਆਪਣਾ ਸਟਾਰਟਅਪ ਕਰਾਂ, ਬਟ ਉਹ ਡਰਦੇ ਨੇ ਕਿ ਯਾਰ ਕੀ ਆ ਫੇਲ ਨਾ ਹੋ ਜੇ ਸਟਾਰਟਅਪ ਮੇਰਾ ਜਾਂ ਇਹ ਆ ਉਹ ਆ। ਬਟ ਮੈਨੂੰ ਇੱਕ ਹਿੰਮਤ ਮਿਲੀ ਅੰਦਰੋਂ ਅਤੇ ਮੈਂ ਕਿਹਾ ਯਾਰ ਚਲੋ ਕਿਉਂ ਨਾ ਯਾਰ ਇੱਕ ਛੋਟਾ ਜਿਹਾ ਸਟਾਰਟਅਪ ਇੱਕ ਟਰਾਈ ਕਰਕੇ ਦੇਖੀਏ। ਅਤੇ ਗੱਲ ਕਰੀਏ lassi ਦੀ, ਤਾਂ lassi ਬੇਸਿਕਲੀ ਠੰਡ ਪਾਉਂਦੀ ਹੈ ਗਰਮੀਆਂ ਦੇ ਵਿੱਚ, ਡੀਹਾਈਡਰੇਟ ਰੱਖਦੀ ਹੈ ਤੁਹਾਡੀ ਬਾਡੀ ਨੂੰ ਅਤੇ ਵਧੀਆ ਹੁੰਦੀ ਹੈ lassi ਜਿਹੜੀ ਹੈ ਸਿਹਤ ਵਾਸਤੇ, ਗਰਮੀਆਂ ਵਾਸਤੇ। ਅਤੇ ਕੋਈ ਵੀ ਕੰਮ ਹੈ ਮੈਂ ਸਮਝਦਾ ਛੋਟਾ ਜਾਂ ਵੱਡਾ ਨਹੀਂ ਹੁੰਦਾ। ਬੇਸਿਕਲੀ ਨੋ ਡਾਊਟ ਮੈਂ ਜੋਬ ਕੀਤੀ ਆ, ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਕੀਤੀ ਆ, ਟਰਾਈ ਵੀ ਕੀਤੀ ਗੌਰਮੈਂਟ ਵਾਸਤੇ, ਬਟ ਉਹ ਨਹੀਂ ਹੋ ਪਾਇਆ। ਅਤੇ ਫਿਰ ਆਪਾਂ ਗੌਰਮੈਂਟ ਨੂੰ ਕੋਸੀ ਜਾਣਾ ਕਿ ਯਾਰ ਉਹ ਦੇਈ ਨਹੀਂ ਜਾਂਦੀ, ਜੋਬ ਨਹੀਂ ਦਿੰਦੀ ਵੀ ਉਹ। ਚਲੋ ਠੀਕ ਹੈ, ਅਨਇੰਪਲੋਇਮੈਂਟ ਤਾਂ ਕ੍ਰੀਏਟ ਹੋਈ ਪਈ ਹੈ ਇੱਥੇ ਪੰਜਾਬ ਦੇ ਵਿੱਚ, ਕਿਉਂਕਿ ਇੰਨਾ ਯੂਥ ਜਿਹੜਾ ਬਾਹਰ ਨੂੰ ਮੂਵ ਔਨ ਕਰਦਾ ਪਿਆ। ਅਤੇ ਫਿਰ ਮਨ ਦੇ ਵਿੱਚ ਆਇਆ ਕਿ ਨਹੀਂ ਯਾਰ ਕੋਈ ਇੱਕ ਆਪਣਾ ਹੀ ਛੋਟਾ ਜਿਹਾ ਸਟਾਰਟਅਪ ਆਪਾਂ ਸਟਾਰਟ ਕਰ ਲਈਏ ਅਤੇ ਸ਼ਾਇਦ ਉਹਦੇ ਵਿੱਚ ਹੀ ਬੈਨੀਫਿਟ ਹੋਵੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਪੜ੍ਹ ਲਿਖ ਕੇ ਘਰ 'ਚ ਬੈਠੇ ਹੈ, ਸਿਰਫ ਇਸ ਵਜ੍ਹਾ ਨਾਲ ਕਿ ਅਸੀਂ ਆਪਣਾ ਕੰਮ ਨਹੀਂ ਸ਼ੁਰੂ ਕਰਨਾ, ਲੋਕਾਂ 'ਤੇ ਕੀ ਅਸਰ ਹੋਏਗਾ, ਛੋਟਾ ਕੰਮ ਨਹੀਂ ਕਰਨਾ, ਕੰਮ ਛੋਟਾ ਵੱਡਾ ਜਿਹੜਾ ਲੋਕ ਸੋਚਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਸੁਨੇਹਾ ਇਹੀ ਹੈਗਾ, ਦੇਖੋ, ਤੁਸੀਂ ਘਰ ਬੈਠੇ ਰਹੋਗੇ, ਘਰ ਬੈਠੇ ਬੈਠੇ ਤੁਹਾਨੂੰ ਰੋਟੀ ਨਹੀਂ ਮਿਲਣੀ। ਹਾਂ, ਉਹ ਤੁਹਾਡੀ ਫੈਮਿਲੀ ਵਧੀਆ ਹੈਗੀ ਜਿਹੜੀ ਤੁਹਾਨੂੰ ਦੇਈ ਜਾਂਦੀ ਆ, ਬਟ ਜਿਹੜੇ ਗਰੀਬ ਘਰ ਦੇ ਬੱਚੇ ਹੈਗੇ ਆ ਜਾਂ ਉਹ ਆ, ਉਹ ਵਿਚਾਰੇ ਨਹੀਂ ਬਹਿੰਦੇ, ਉਹ ਮਿਹਨਤ ਕਰਦੇ ਨੇ। ਮੈਂ ਕਹੂੰਗਾ ਤੁਸੀਂ ਪ੍ਰਾਈਵੇਟ ਜੋਬ ਦੇ ਵਿੱਚ ਮਿਹਨਤ ਕਰਕੇ 9-10 ਹਜ਼ਾਰ ਰੁਪਇਆ ਕਮਾਉਂਦੇ ਪਏ ਜੋ, ਠੀਕ ਆ। ਸਟਾਰਟਿੰਗ ਦੇ ਵਿੱਚ ਤੁਹਾਨੂੰ ਉਹ ਇਨਕਮ ਨਹੀਂ ਮਿਲਦੀ ਆਪਣੇ ਬਿਜ਼ਨਸ ਦੇ ਵਿੱਚ, ਬਟ ਇੱਕ ਵਾਰੀ ਆਪਣਾ ਸਟਾਰਟਅਪ ਕਰਨਾ ਚਾਹੀਦਾ, ਛੋਟੇ ਤੋਂ ਸਟਾਰਟ ਕਰੋ ਮੈਂ ਕਹਿੰਦਾ ਆ, ਅਤੇ ਮਿਹਨਤ ਜ਼ਿਆਦਾ ਹੁੰਦੀ ਆ, ਬਟ ਹਾਂ, ਉਹ ਮਿਹਨਤ ਦਾ ਫਲ ਵੀ ਤੁਹਾਨੂੰ ਮਿਲੂਗਾ ਡੈਫੀਨੇਟਲੀ।
ਸੋ ਬਿਲਕੁਲ ਮਿਹਨਤ ਦਾ ਫਲ ਵੀ ਮਿਲੇਗਾ।